ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜਿਹੜੀ ਆ ਕਮੀਜ਼ ਤੇ ਜਿਹੜੀ ਇੱਥੇ ਕੋਰਨਰ ਤੇ ਜਿਹੜੀ ਆ ਸਾਈਡ ਸਿਲਾਈ ਹੁੰਦੀ ਆ, ਇਹਦੇ ਨੀਚੇ ਆ ਜਿਹੜੀ ਇਹ ਜਿਹੜਾ ਉੱਧੜ ਜਾਂਦਾ ਵਾ, ਉਹ ਤੋਂ ਆਪਾਂ ਜਿਹੜੀ ਆਈ ਬਣਾਉਂਦੇ ਆ ਨਾ, ਉਹ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਧਾਗਾ ਵਾ ਸਿੰਪਲ ਸੂਈ ਦੇ ਵਿੱਚ ਇਹਨੂੰ ਦੂਰਾ ਵਾ ਜਿਹੜਾ ਦੂਰਾ ਕਰਕੇ ਪਾ ਲੈਣਾ ਵਾ, ਫਿਰ ਇਹ ਚੌੜਾ ਹੋ ਜਾਊਗਾ। ਠੀਕ ਆ ਜੀ, ਅੱਜ ਤੁਹਾਨੂੰ ਦੱਸਦੇ ਆ ਕਿਵੇਂ ਬਣਾਉਣੀ ਆ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਪਹਿਲਾਂ ਧਾਗੇ ਨੂੰ ਐਂ ਕੱਢ ਲੈਣਾ ਵਾ ਤੇ ਇੱਧਰੋਂ ਐਂ ਗਲਾਈ ਪਾ ਦੇਣੀ ਆ। ਇਸ ਤਰ੍ਹਾਂ ਹੀ ਆਪਾਂ ਨੇ ਇਹਨੂੰ ਫੋਲਡ ਧਾਗੇ ਨੂੰ ਦੋ ਤਿੰਨ ਦੋ ਤੋਂ ਤਿੰਨ ਵਾਰੀ ਜਾਂ ਤਿੰਨ ਤੋਂ ਚਾਰ ਵਾਰ ਜਿਹੜਾ ਇਸ ਤਰ੍ਹਾਂ ਧਾਗੇ ਨੂੰ ਆਪਾਂ ਨੇ ਐਂ ਕੱਢ ਲੈਣਾ ਵਾ। ਦੇਖਣਾ ਵਾ ਧਾਗਾ ਬਿਲਕੁਲ ਸਹੀ ਹੋਣਾ ਚਾਹੀਦਾ। ਇਸ ਤਰ੍ਹਾਂ ਕਰਕੇ ਆਪਾਂ ਨੇ ਇਹਨੂੰ ਠੀਕ ਕਰ ਲੈਣਾ ਵਾ। ਦੇਖੋ, ਤਿੰਨ ਤੋਂ ਆਪਾਂ ਨੇ ਚਾਰ ਵਾਰ ਆ ਜਿਹੜਾ ਇਹ ਧਾਗਾ ਐਂ ਪ੍ਰੋਪਰ ਪਹਿਲਾਂ ਕੱਢਣਾ ਵਾ। ਤੇ ਆਹ ਦੇਖੋ, ਹੁਣ ਆਪਣਾ ਧਾਗਾ ਵਾ ਉੱਚੀ ਤੋਂ ਬੋਲਦੇ ਆਹ ਧਾਗਾ ਦੇਖੋ ਜਿਹੜਾ ਆਪਣਾ ਆਪਾਂ ਨੇ ਚਾਰ ਵਾਰ ਕੱਢ ਲਿਆ ਵਾ। ਹੁਣ ਇਸ ਤਰ੍ਹਾਂ ਆਪਾਂ ਨੇ ਆਹ ਦੇਖੋ ਇਹਦੇ ਵਿੱਚ ਜੀ ਆ ਜਿਹੜਾ ਜਿਵੇਂ ਆਪਾਂ ਲਾਸਟ ਤੇ ਗੱਠ ਦਿੰਦੇ ਹੁੰਦੇ ਆ, ਟਾਂਕਾ ਲਾਉਂਦੇ ਹੁੰਦੇ ਆ, ਉਵੇਂ ਆਪਾਂ ਨੇ ਆਹ ਤੋਂ ਨਾਲ ਲਾ ਲਾ ਕੇ ਜਮਾਂ ਹੀ ਨਾਲ ਦੀ ਨਾਲ ਜਿਹੜੀ ਆਪਾਂ ਨੇ ਉਹ ਆਈ ਇਸ ਤਰ੍ਹਾਂ ਐਂ ਬਣਾਉਣੀ ਆ। ਆਹ ਦੇਖੋ, ਨਾਲ ਰੱਖਣਾ ਵਾ ਧਾਗਾ ਬਿਲਕੁਲ। ਜਿਹੜੀ ਆਪਣੀ ਆਈ ਆ, ਇਹਦੇ ਨਾਲ ਨਾ ਕਮੀਜ਼ ਆ ਜਿਹੜਾ ਬੱਖੀਆਂ ਤੋਂ ਉੱਧੜ ਜਾਂਦਾ ਵਾ, ਧਿੜ ਜਾਂਦਾ ਵਾ, ਉਹ ਇਹਦੇ ਨਾਲ ਧਿੜਦਾ ਨਹੀਂ ਹੈਗਾ। ਕਾਫੀ ਲੇਡੀਜ਼ ਦੇ ਵਿੱਚ ਮੈਂ ਦੇਖਿਆ ਵਾ ਜਿਹੜਾ ਇਹ ਕਾਟਨ ਦਾ ਕੱਪੜਾ ਵਾ ਜਿਹੜਾ ਜ਼ਿਆਦਾਤਰ ਉਹ ਬੱਖੀਆਂ ਤੋਂ ਪਾੜ ਜਾਂਦਾ ਵਾ। ਇਹਦੇ ਲਈ ਆਪਾਂ ਨੇ ਜਿਹੜੀ ਇਹ ਆਈ ਆ, ਇਹ ਆਪਾਂ ਬਣਾਉਂਦੇ ਆ, ਇਹਦੇ ਵਿੱਚ ਦੋ ਤਰੀਕੇ ਹੁੰਦੇ ਨੇ। ਠੀਕ ਆ ਜੀ, ਇੱਕ ਸਾਡਾ ਤਰੀਕਾ ਦੂਜੀ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ ਹੋਇਆ ਆਪਾਂ ਨੇ, ਦੂਜੀ ਵੀ ਪਹਿਲਾਂ ਇੱਕ ਵੀਡੀਓ ਦੇ ਵਿੱਚ ਵੀ ਦੱਸਿਆ ਹੋਇਆ ਵੀ ਆਪਾਂ ਹੇਠਾਂ ਕੱਪੜਾ ਲਾ ਕੇ ਆ ਜਿਹੜੀ ਉਹ ਆਪਾਂ ਉਸ ਤਰ੍ਹਾਂ ਮਸ਼ੀਨ ਦੇ ਉੱਤੇ ਵੀ ਸਿਲਾਈ ਮਾਰ ਸਕਦੇ ਹਾਂ ਤੇ ਆਪਾਂ ਐਵੇਂ ਵੀ ਜਿਹੜੀਆਂ ਆਪਾਂ ਇਹ ਆਈਆਂ ਬਣਾ ਸਕਦੇ ਹਾਂ, ਜਿਹਦੇ ਨਾਲ ਆਪਣਾ ਇਹ ਕਮੀਜ਼ ਆ ਇੱਥੋਂ ਉੱਧੜਦਾ ਨਹੀਂ ਹੈਗਾ, ਪੱਕਾ ਹੋ ਜਾਂਦਾ ਵਾ। ਇਹਨੂੰ ਬਿਲਕੁਲ ਹੌਲੀ ਹੌਲੀ ਆ ਜਿਹੜਾ ਆਪਾਂ ਨੇ ਨਾਲ ਦੀ ਨਾਲ ਧਾਗੇ ਨੂੰ ਰੱਖਣਾ ਵਾ। ਆ ਦੇਖੋ, ਬਿਲਕੁਲ ਆ ਜਿਵੇਂ ਆਪਾਂ ਗੱਠ ਦਿੰਦੇ ਹੁੰਦੇ ਆ ਲਾਸਟ ਤੇ ਤਰਪਾਈ ਕਰਕੇ ਕਮੀਜ਼ ਨੂੰ, ਉਵੇਂ ਆਪਾਂ ਇਹ ਗੱਠਾਂ ਦੇਣੀਆਂ ਨੇ। ਆਹ ਧਾਗਾ ਦੇਖੋ, ਆ ਜਿਹੜਾ ਧਾਗਾ ਆ ਇਹਦੇ ਵਿੱਚ ਹੀ ਸੂਈ ਕੱਢਣੀ ਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਨੂੰ ਸਾਰੇ ਨੂੰ ਆਪਾਂ ਨੇ ਆਈ ਆਈ ਆ ਜਿਹੜੀ ਇਹ ਤਿਆਰ ਕਰ ਲੈਣੀ ਆ। ਧਿਆਨ ਨਾਲ ਬਣਾਉਣੀ ਆ ਤਾਂ ਜੋ ਆਪਣਾ ਧਾਗਾ ਵਾ ਜਿਹੜਾ ਇਕੱਠਾ ਨਾ ਹੋ ਸਕੇ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਆਈ ਆ ਜਿਹੜੀ ਆਪਣੀ ਬਹੁਤ ਸੋਹਣੀ ਆ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਆ। ਆਪਾਂ ਨੇ ਹੇਠਾਂ ਬਸ ਐਂ ਜਾ ਕੇ ਹੇਠਾਂ ਟਾਂਕਾ ਵਾ ਜਿਹੜਾ ਉਹ ਲਾ ਦੇਣਾ ਵਾ ਇਸ ਤਰ੍ਹਾਂ। ਆ ਦੇਖੋ, ਖਿੱਚ ਕੇ ਥੋੜਾ ਜਿਹਾ ਆਪਣੀ ਆਈ ਆ ਜਿਹੜੀ ਤਿਆਰ ਹੋ ਗਈ ਆ। ਆਪਾਂ ਨੇ ਹੇਠਾਂ ਆ ਦੇਖੋ, ਇਹਦੇ ਹੇਠਾਂ ਵਾ ਜਿਹੜੀ ਆਪਾਂ ਨੇ ਦੂਸਰੇ ਲੋਟ ਵੀ ਕੱਪੜਾ ਲਾਇਆ ਹੋਇਆ ਸੀਗਾ, ਪਰ ਇਹ ਤੁਹਾਨੂੰ ਦਿਖਾਉਣ ਲਈ ਬਸ ਅਸੀਂ ਵੀਡੀਓ ਜਿਹੜੀ ਬਣਾਈ ਆ। ਆ ਜਿਹੜਾ ਆਪਾਂ ਕੱਪੜਾ ਵਾ ਇਹ ਤੁਹਾਨੂੰ ਵੀਡੀਓ 'ਚ ਦੂਜੀ 'ਤੇ ਦੱਸਿਆ ਹੋਇਆ ਵਾ, ਤੁਸੀਂ ਉੱਥੋਂ ਦੇਖ ਸਕਦੇ ਹੋ।
ਆਹ ਆਪਾਂ ਇਸ ਤਰ੍ਹਾਂ ਨਾ ਹੇਠਾਂ ਵਾ ਜਿਹੜਾ ਆ ਟਾਂਕਾ ਵਾ ਜਿਹੜਾ ਆਪਾਂ ਨੇ ਲਾ ਲੈਣਾ ਵਾ, ਠੀਕ ਆ ਜੀ, ਪੱਕਾ ਕਰ ਲੈਣਾ ਵਾ। ਆਹ ਦੇਖੋ, ਆਪਾਂ ਨੇ ਇਹ ਜਸਟ ਤੁਹਾਨੂੰ ਦਿਖਾਉਣ ਲਈ ਅਸੀਂ ਵੀਡੀਓ ਬਣਾਈ ਆ। ਆਹ ਦੇਖੋ, ਆਹ ਵਾਲਾ ਕੱਪੜਾ ਵਾ ਜਿਹੜਾ ਹੇਠਾਂ ਆਪਣੇ ਲਾਇਆ ਹੋਇਆ ਵਾ, ਤੁਸੀਂ ਦੇਖ ਸਕਦੇ ਆ ਆਪਣੇ ਦੂਜੀ ਵੀਡੀਓ ਦੇ ਵਿੱਚ ਜ਼ਰੂਰ। ਤੇ ਜ਼ਿਆਦਾਤਰ ਆਪਾਂ ਜਿਹੜੀ ਪਾਈਪਿੰਗ ਵਾਲੀ ਕਮੀਜ਼ ਹੁੰਦਾ, ਉਹਦੇ 'ਚ ਆਈ ਬਣਾਉਣ ਦੀ ਜ਼ਿਆਦਾ ਕੋਈ ਲੋੜ ਨਹੀਂ ਹੁੰਦੀ ਹੈਗੀ। ਵੈਸੇ ਕਾਫੀ ਜਿਹੜੇ ਹੁੰਦੇ ਨੇ ਟੇਲਰ, ਉਹ ਆਈਆਂ ਜ਼ਰੂਰ ਬਣਾਉਂਦੇ ਨੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ। ਜੇ ਸਾਡੀ ਵੀਡੀਓ ਤੁਹਾਨੂੰ ਸੋਹਣੀ ਲੱਗਦੀ ਆ, ਵਧੀਆ ਲੱਗਦੀ ਆ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਨਾਲ ਹੀ ਬੈਲ ਦਾ ਬਟਨ ਆ ਜਿਹੜਾ ਉਹ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਸਾਡੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਮਿਲਦੇ ਰਹਿਣ। ਇਹ ਯਾਦ ਜ਼ਰੂਰ ਰੱਖਿਓ ਵੀ Arsh boutique ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਵਾ। ਧੰਨਵਾਦ ਜੀ।